ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਇੱਕ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਜੋ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਜਥਾ ਦਿੱਲੀ ਤੋਂ ਜਾਂ ਹੋਰ ਇੰਡੀਆ ਦੇ SGPC ਵੱਲੋਂ ਜੋ ਜਥਾ ਜਾਂਦਾ ਹੈ ਪਾਕਿਸਤਾਨ, ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ, ਕਿਉਂਕਿ ਜੋ ਭਾਰਤ ਔਰ ਪਾਕਿਸਤਾਨ ਦੇ ਜੋ ਸਬੰਧਾਂ ਨੂੰ ਲੈ ਕੇ ਔਰ ਸਿਕਿਉਰਿਟੀ ਨੂੰ ਲੈ ਕੇ। ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਅਸੀਂ ਪੱਤਰ ਦੁਆਰਾ ਵੀ ਬੇਨਤੀ ਕੀਤੀ ਸੀ, ਉਹਨਾਂ ਨੂੰ ਲਿਖਿਆ ਵੀ ਸੀ ਕਿ ਆਪ ਇਸ ਗੱਲ ਨੂੰ, ਲੋਕਾਂ ਦੀਆਂ ਭਾਵਨਾਵਾਂ, ਸੈਂਟੀਮੈਂਟਸ ਨੂੰ, ਸੰਗਤ ਦੀ ਸੈਂਟੀਮੈਂਟਸ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਗਤ ਨੂੰ ਜ਼ਰੂਰ ਭੇਜਿਆ ਜਾਏ। ਸੋ ਮੈਂ ਅੱਜ ਧੰਨਵਾਦ ਕਰਦਾ ਹਾਂ ਗ੍ਰਹਿ ਮੰਤਰੀ ਸਾਹਿਬ ਦਾ, ਮੋਦੀ ਸਾਹਿਬ ਦਾ, ਪ੍ਰਧਾਨ ਮੰਤਰੀ ਸਾਹਿਬ ਦਾ ਕਿ ਅੱਜ ਇੱਕ ਦੁਬਾਰਾ ਜਿਹੜੀ ਆ ਉਹਨਾਂ ਨੇ ਅਲਾਓ ਕਰ ਦਿੱਤਾ ਹੈ ਕਿ ਜਥਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ ਜਾਏਗਾ, SGPC ਵੱਲੋਂ ਵੀ ਜਾਏਗਾ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਾਏਗਾ। ਸੋ ਇਹ ਸਿੱਖ ਸੰਗਤਾਂ ਦੇ ਲਈ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਉਸ ਪਾਵਨ ਪਵਿੱਤਰ ਜਿੱਥੇ ਉਹਨਾਂ ਦਾ ਪ੍ਰਕਾਸ਼ ਹੋਇਆ ਨਨਕਾਣਾ ਸਾਹਿਬ ਤੇ ਬਾਕੀ ਇਤਿਹਾਸਕ ਸਥਾਨਾਂ ਦੇ ਉੱਤੇ ਜਾਣ ਦੇ ਲਈ ਹਮੇਸ਼ਾ ਹੀ ਸੰਗਤ ਨੂੰ ਬੜੀ ਤਾਂਘ ਹੁੰਦੀ ਹੈ। ਸੋ ਪ੍ਰਕਾਸ਼ ਪੁਰਬ ਦੇ ਉੱਤੇ ਨਾ ਜਾਣਾ, ਮੈਂ ਸਮਝਦਾ ਇੱਕ ਬਹੁਤ ਵੱਡੀ ਇੱਕ ਸੰਗਤਾਂ ਦੇ ਮਨ ਦੇ ਵਿੱਚ ਬੜਾ ਇਹ ਔਖੀ ਗੱਲ ਸੀ। ਸੋ ਹੁਣ ਜਿਹੜੀ ਇਹ ਪਰਮਿਸ਼ਨ ਮਿਲੀ ਆ, ਸੋ ਇਸ ਦੇ ਲਈ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਪਾਸਪੋਰਟ ਜਿਹੜੇ ਆ ਉਹ ਜਮ੍ਹਾਂ ਕਰਾਉਣ ਔਰ ਮੈਂ ਫਿਰ ਇੱਕ ਵਾਰ ਅਮਿਤ ਸ਼ਾਹ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।